ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਅੱਜ ਮੈਂ ਸੰਗਤ 'ਚ ਬੈਠੇ ਆ, ਇਹਦਾ ਇੱਕ ਪਲ, ਇੱਕ ਛਿਨ, ਇੱਕ ਘੜੀ ਦਾ ਕਰੋੜਾਂ ਯੁੱਗਾਂ ਤੱਕ ਸਾਨੂੰ ਫਲ ਮਿਲੂਗਾ। ਬਾਕੀ ਦੀਆਂ ਘੜੀਆਂ ਜਿੰਨੀਆਂ ਆਪਾਂ ਬਤੀਤ ਕਰਤੀਆਂ ਇਦੋਂ ਪਹਿਲਾਂ ਸਾਰੀਆਂ, ਮਹਾਰਾਜ ਕਹਿੰਦੇ ਬੇਕਾਰ ਨੇ, ਕਿਸੇ ਲੇਖੇ ਵਿੱਚ ਨਹੀਂ ਹੈਗੀਆਂ, ਕੂੜ ਦੇ ਬਣਜ ਕਮਾਈ ਜਾਂਦਾ। ਮਹਾਰਾਜ ਕਹਿੰਦੇ ਸਾਰਾ ਕੁਝ ਕੂੜ ਹੈ, ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ। ਮਹਾਰਾਜ ਕਹਿੰਦੇ ਸਾਰਾ ਹੀ ਸੰਸਾਰ ਕੂੜ ਹੈ। ਮੇਰੇ ਪੁੱਤਰ ਨੇ, ਮੇਰੀਆਂ ਧੀਆਂ ਨੇ, ਮੇਰਾ ਪਰਿਵਾਰ ਹੈ, ਮੇਰਾ ਟੱਬਰ ਹੈ। ਮਹਾਰਾਜ ਕਹਿੰਦੇ ਕੋਈ ਨਹੀਂ ਹੈ, ਕਿਸ ਨਾਲ ਕੀਜੈ ਦੋਸਤੀ, ਸਭ ਜਗ ਚੱਲਣ ਹਾਰ। ਮਹਾਰਾਜ ਕਹਿੰਦੇ ਸਾਰਾ ਸੰਸਾਰ ਚੱਲਣ ਹਾਰ ਹੈ। ਤੂੰ ਪ੍ਰੀਤ ਕਰ, ਕਿਹਦੇ ਨਾਲ? ਗੁਰੂ ਨਾਲ, ਸੰਤਾਂ ਨਾਲ, ਨਾਮ ਨਾਲ, ਸੇਵਾ ਨਾਲ ਪ੍ਰੀਤ ਕਰ। ਮਹਾਰਾਜ ਕਹਿੰਦੇ ਜੇ ਤੂੰ ਪ੍ਰੇਮ ਕਰੇ ਗੁਰੂ ਨਾਲ, ਫਿਰ ਗੁਰੂ ਦੂਰ ਨਹੀਂ ਹੈ। ਬੁੱਲੇ ਸ਼ਾਹ ਕਹਿੰਦੇ ਰੱਬ ਤੇਰੇ ਤੋਂ ਵੱਖ ਨਹੀਂ, ਤੇਰੇ ਵੇਖਣ ਵਾਲੀ ਅੱਖ ਨਹੀਂ ਹੈ। ਉਹ ਤਾਂ ਗਏ ਨਹੀਂ ਕਿਤੇ। ਨੌਵੇਂ ਸਤਿਗੁਰੂ ਆਂਦੇ ਘਟ ਘਟ ਮੇ ਹਰ ਜੂ ਵਸੈ ਸੰਤਨ ਕਿਹੋ ਪੁਕਾਰ। ਪੁਕਾਰ ਪੁਕਾਰ ਕੇ ਕਹਿੰਦੇ ਨੇ। ਭੀਲਣੀ ਨੇ ਜਪ ਕਰਿਆ, ਰਾਜੇ ਬਲੀ ਨੇ ਦਾਨ ਕਰਤਾ। ਚਾਰ ਮਹੀਨੇ ਸ਼ੰਕਰ ਭਗਵਾਨ ਜੀ ਬਾਰ ਅੱਗੇ ਪਹਿਰਾ ਦਿੰਦੇ ਨੇ, ਚਾਰ ਮਹੀਨੇ, ਚਾਰ ਮਹੀਨੇ ਵਿਸ਼ਨੂੰ ਜੀ, ਚਾਰ ਮਹੀਨੇ ਬ੍ਰਹਮਾ ਜੀ। ਅੱਜ ਤੱਕ ਸਤਯੁਗ ਤੋਂ ਲੈ ਕੇ ਅੱਜ ਤੱਕ ਭਗਵਾਨ ਰਾਜੇ ਬਲੀ ਦੇ ਦੁਆਰੇ ਅੱਗੇ ਪਹਿਰਾ ਦੇ ਰਿਹਾ। ਜੇ ਦਾਨੀ ਹੋਵੇ ਇਹੋ ਜਿਹਾ ਦਾਨੀ ਹੋਵੇ, ਜੇ ਭਗਤ ਹੋਵੇ ਰਾਜੇ ਬਲੀ ਵਰਗਾ ਹੋਵੇ, ਜਿਨ੍ਹਾਂ ਨੇ ਮਹਾਦਾਨ ਕਰਿਆ। ਪਰ ਕਹਿੰਦੇ ਮਿਲੂ ਮੰਜ਼ਲ ਕਿਵੇਂ? ਕਲੰਗੀ ਵਾਲੇ ਪਾਤਸ਼ਾਹ ਤੋਂ ਪੁੱਛਿਆ ਸਿੱਖਾਂ ਨੇ ਵੀ ਮਹਾਰਾਜ ਜਿਹੜਾ ਅਕਾਲ ਪੁਰਖ ਹੈ, ਵਾਹਿਗੁਰੂ ਹੈ, ਰੱਬ ਹੈ, ਗੌਡ ਹੈ, ਈਸ਼ਵਰ ਪਰਮਾਤਮਾ ਮਿਲੂ ਕਿਵੇਂ? ਮਹਾਰਾਜ ਕਹਿੰਦੇ ਫੋਕੀਆਂ ਗੱਲਾਂ ਨਾਲ ਨਹੀਂ ਮਿਲਣਾ ਹੈ, ਚਤੁਰਾਈ ਨਾਲ ਨਹੀਂ ਮਿਲਣਾ ਹੈ, ਗੱਲਾਂ ਬਾਤਾਂ ਨਾਲ ਨਹੀਂ। ਮਹਾਰਾਜ ਕਹਿੰਦੇ ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਹਿੰਦੇ ਜਿਨ੍ਹਾਂ ਨੇ ਪ੍ਰੇਮ ਕੀਤਾ ਹੈ ਉਹਨਾਂ ਨੂੰ ਮਿਲਦਾ ਹੈ ਪ੍ਰਮਾਤਮਾ, ਰੱਬ, ਈਸ਼ਵਰ। ਬੁੱਲੇ ਸ਼ਾਹ ਨੇ ਗੁਰੂ ਨੂੰ ਮਨਾਉਣ ਦੀ ਖਾਤਰ ਘੱਗਰੀ ਪਾ ਕੇ ਨੱਚਣਾ ਸ਼ੁਰੂ ਕਰਤਾ। ਬੁੱਲਾ ਕਹਿੰਦਾ ਜੇ ਘੱਗਰੀ ਪਾ ਕੇ ਵੀ ਗੁਰੂ ਮਿਲ ਜੇ, ਗੁਰੂ ਖੁਸ਼ ਹੋ ਜੇ, ਉਹ ਆਂਦਾ ਕੀਮਤ ਥੋੜੀ ਹੈ। ਕਬੀਰ ਸਾਹਿਬ ਜੀ ਨੇ ਮਹਿੰਗੀ ਗੱਲ ਕਰਤੀ। ਕਬੀਰ ਸਾਹਿਬ ਜੀ ਕਹਿੰਦੇ ਜੇ ਸਿਰ ਦੇ ਕੇ ਵੀ ਗੁਰੂ ਮਿਲ ਜੇ ਸੌਦਾ ਸਸਤਾ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਅਸੀਂ ਕਹਿੰਦੇ ਆ ਵੀ ਗੱਲਾਂ ਬਾਤਾਂ ਨਾਲੇ ਰੱਬ ਮਿਲ ਜੂ ਕਿਤੇ, ਇਹ ਉਹ ਨਹੀਂ ਮਿਲਦਾ। ਮੰਜ਼ਲਾਂ ਪਾਉਣੀਆਂ ਪੈਂਦੀਆਂ ਨੇ, ਮਸ਼ੱਕਤਾਂ ਘਾਲਣੀਆਂ ਪੈਂਦੀਆਂ ਨੇ, ਆਪਣਾ ਆਪ ਗਮਾਉਣਾ ਪੈਂਦਾ, ਫਿਰ ਕਿਤੇ ਉਹਦੀ ਪਦਵੀ ਮਿਲਦੀ ਹੈ। ਜਿਨ੍ਹਾਂ ਜਿਨ੍ਹਾਂ ਨੇ ਪਾਇਆ ਮਸਤ ਦੀਵਾਨੇ ਹੋ ਗਏ। ਲਓ ਇੱਥੇ ਇੱਕ ਕਵਿਤਾ ਸੁਣਿਓ ਵੀ ਉਹ ਜਿਹੜਾ ਸਤਿਗੁਰੂ ਹੈ ਜਿਹੜਾ ਮੁਰਸ਼ਿਦ ਹੈ, ਅਕਾਲ ਪੁਰਖ ਹੈ ਭਗਵਾਨ, ਉਹ ਬਿਨਾਂ ਪ੍ਰੇਮ ਤੋਂ ਮਿਲਦਾ ਨਹੀਂ ਹੈ। ਸਤਿਗੁਰ ਮਿਲਦਾ ਨਹੀਂ ਪਿਆਰ ਤੋਂ ਬਿਨਾਂ। ਜਿਨ੍ਹਾਂ ਨੇ ਮੰਜ਼ਲਾਂ ਪਾਈਆਂ, ਜਿਨ੍ਹਾਂ ਨੇ ਘਾਲਣਾ ਘਾਲੀਆਂ, ਉਹਨਾਂ ਦੇ ਹਰਦਮ ਹਾਜ਼ਰ ਹਜ਼ੂਰ ਹੈ ਸੱਚੇ ਪਾਤਸ਼ਾਹ। ਆਓ ਇੱਥੇ ਇਹ ਸ਼ਬਦ ਸੁਣਿਓ ਬਈ ਸਤਿਗੁਰ ਮਿਲਦਾ ਨਹੀਂ ਪਿਆਰ ਤੋਂ ਬਿਨਾਂ। ਉਹ ਜਿਹੜਾ ਰਹਿਬਰ ਹੈ, ਜਿਹਨੂੰ ਅਸੀਂ ਰਾਮ ਕਹਿੰਦੇ ਆ, ਕ੍ਰਿਸ਼ਨ ਕਹਿੰਦੇ ਆ, ਵਾਹਿਗੁਰੂ, ਅੱਲਾਹ ਤਾਲਾ, ਗੌਡ ਈਸ਼ਵਰ, ਅਨੰਤਾਂ ਜਿਹੜੇ ਨਾਮ ਨੇ, ਉਹ ਪ੍ਰੇਮ ਤੋਂ ਬਿਨਾਂ ਨਹੀਂ ਭਾਈ ਮਿਲਦਾ। ਜਿਹੜੇ ਪ੍ਰੇਮ ਕਰਦੇ ਨੇ ਉਹਨਾਂ ਦੇ ਸਦਾ ਹਾਜ਼ਰ ਨਾਜ਼ਰ ਹੈ ਹਜ਼ੂਰ। ਆਓ ਉਸ ਸਮੇਂ ਦੀ ਕਾਵਿ ਨੂੰ ਸੁਆਮੀ ਜੀ ਦਾ ਸੇਵਕ ਜਥਾ ਹੈ ਇਉਂ ਕਹੇ।
ਮਨ ਇੱਕ ਤੋਂ ਸਿੱਖ ਤੋਂ ਪ੍ਰੇਮ ਕਰਨਾ, ਹੋ ਮਨ ਇੱਕ ਤੋਂ ਸਿੱਖ ਤੋਂ ਪ੍ਰੇਮ ਕਰਨਾ, ਕਰਨੀ ਈਰਖੇ ਨਫ਼ਰਤਾਂ ਨਹੀਂ ਆਇਆ। ਮਤ ਜਾਣ ਦੂਜਾ ਕਰ ਪ੍ਰੇਮ ਪੂਜਾ, ਬਿਲਕੁਲ ਹੀ ਪ੍ਰੇਮ ਹੈ ਰਾਮ ਰਾਇਆ। ਸਭ ਤੋਂ ਉੱਚੀ ਹੈ ਸੁੱਚੀ ਹੈ ਪ੍ਰੇਮ ਵਸਤੂ, ਰਾਮ ਸ਼ਬਰੀ ਦੇ ਬੇਰਾਂ ਦਾ ਭੋਗ ਲਾਇਆ। ਕਰ ਕਰਨ ਭੇਜਿਆ ਪ੍ਰੇਮ ਤੂੰ ਜੱਗ ਉੱਤੇ, ਕਰਨ ਭੇਜਿਆ ਪ੍ਰੇਮ ਤੂੰ ਭੀਮ ਜਗਤ ਉੱਤੇ। ਉਹ ਜਿਨਾ ਪ੍ਰੇਮ ਕੀਤਾ ਤਿਨ ਪ੍ਰਭ ਪਾਇਆ, ਉਹ ਜਿਨਾ ਪ੍ਰੇਮ ਕੀਆ ਤਿਨ ਪ੍ਰਭ ਪਾਇਆ।
ਐਸਾ ਮੁਰਸ਼ਿਦ ਪਾਲ ਜਿੰਦੜੀਏ ਜੇ ਭਵ ਸਾਗਰ ਤਰਨਾ, ਨਾਮ ਜਪੀ ਗੁਰ ਸੰਗਤ ਕਰਕੇ ਫੇਰ ਜਮਾ ਦਾ ਡਰਨਾ। ਨਾਮ ਜਪੀ ਗੁਰ ਸੰਗਤ ਕਰਕੇ ਫੇਰ ਜਮਾ ਦਾ ਡਰਨਾ। ਹਉ ਕਾਫਰ ਹੋ ਕੇ ਜਨਮ ਗਵਾਉਂਦਾ, ਤੁਰਦਾ ਨਿਤ ਵਿਚਾਰ ਬਿਨਾ। ਸਤਿਗੁਰ ਮਿਲਦਾ ਨਾ, ਮੁਰਸ਼ਿਦ ਮਿਲਦਾ ਨਾ, ਪਿਆਰ ਤੋਂ ਬਿਨਾ ਸਾਹਿਬ ਮੇਰਾ ਮਿਲਦਾ ਨਾ।
ਨਾਮ ਜਪਣ ਕੋ ਜੀਭਾ ਬਖਸ਼ੀ, ਗੁਰ ਦਰਸ਼ਨ ਕੋ ਅੱਖੀ। ਇੱਕ ਇੱਕ ਸਵਾਸ ਅਮੋਲਕ ਤੇਰਾ ਕੰਮ ਨੀ ਆਉਣਾ ਲੱਖੀ। ਇੱਕ ਇੱਕ ਸਵਾਸ ਅਮੋਲਕ ਤੇਰਾ ਕੰਮ ਨੀ ਆਉਣਾ ਲੱਖੀ। ਹੀਰੇ ਲਾਲ ਲੁਟਾਈ ਜਨ ਤੁਰਦਾ ਨਹੀਂ ਹੰਕਾਰ ਬਿਨਾ, ਉਹ ਸਤਿਗੁਰ ਮਿਲਦਾ ਨਾ ਪਿਆਰ ਤੋਂ ਬਿਨਾ, ਮੁਰਸ਼ਿਦ ਮਿਲਦਾ ਨਾ।
ਮੀਰਾ ਬਾਈ ਹੋਈ ਬੈਰਾਗਣ, ਮਿਲਿਆ ਨਹੀਂ ਸਹਾਰਾ, ਮਿਲਿਆ ਨਹੀਂ ਸਹਾਰਾ। ਡੂੰਘੇ ਸਰ ਵਿੱਚ ਗੋਤੇ ਖਾਵੇ, ਦਿਸਦਾ ਦੂਰ ਕਿਨਾਰਾ, ਦਿਸਦਾ ਦੂਰ ਕਿਨਾਰਾ। ਹੋ ਨਾਮ ਪਿਆਲਾ ਪੀ ਕੇ ਨਗਮਾ ਗਾਇਆ ਨਹੀਂ ਸਿਤਾਰ ਬਿਨਾ। ਸਤਿਗੁਰ ਮਿਲਦਾ ਨਾ, ਮੁਰਸ਼ਿਦ ਮਿਲਦਾ ਨਾ, ਪਿਆਰ ਤੋਂ ਬਿਨਾ ਸਾਹਿਬ ਮੇਰਾ ਮਿਲਦਾ ਨਾ।
ਭਾਗ ਹੁਆ ਗੁਰ ਸੰਤ ਮਲਾਇਆ, ਕੱਟੀ ਜਮ ਕੀ ਫਾਸੀ, ਕੱਟੀ ਜਮ ਕੀ ਫਾਸੀ। ਜੋ ਬ੍ਰਹਮੰਡੇ ਸੋਈ ਪਿੰਡੇ, ਪਾਇਆ ਪਦ ਅਬਨਾਸੀ, ਪਾਇਆ ਪਦ ਅਬਨਾਸੀ। ਨਹੀਂ ਪਦਾਰਥ ਮਿਲਣੇ ਚਾਰੇ ਇਹ ਸੱਚੇ ਦਰਬਾਰ ਬਿਨਾ, ਉਹ ਸਤਿਗੁਰ ਮਿਲਦਾ ਨਾ, ਮੁਰਸ਼ਦ ਮਿਲਦਾ ਨਾ, ਪਿਆਰ ਤੋਂ ਬਿਨਾ ਮੁਰਸ਼ਦ ਮਿਲਦਾ ਨਾ।
ਸੈਯਦ ਬੁੱਲੇ ਸ਼ਾਹ ਤੋਂ ਪੁੱਛੋ, ਸੈਯਦ ਬੁੱਲੇ ਸ਼ਾਹ ਤੋਂ ਪੁੱਛੋ, ਢੂੰਡ ਲਿਆ ਜਗ ਸਾਰਾ, ਢੂੰਡ ਲਿਆ ਜਗ ਸਾਰਾ। ਕਾਸ਼ੀ ਮੱਕੇ ਔਰ ਮਸੀਤਾਂ, ਮਿਲਿਆ ਨਹੀਂ ਪਿਆਰਾ, ਮਿਲਿਆ ਨਹੀਂ ਪਿਆਰਾ। ਜਦ ਮੁਰਸ਼ਦ ਨੇ ਕਰੀ ਤਸੱਲੀ, ਜਦ ਮੁਰਸ਼ਦ ਨੇ ਕਰੀ ਤਸੱਲੀ, ਰਹਿ ਨਾ ਸਕੇ ਦੀਦਾਰ ਬਿਨਾ। ਸਤਿਗੁਰ ਮਿਲਦਾ ਨਾ, ਮੁਰਸ਼ਦ ਮਿਲਦਾ ਨਾ, ਆ ਪਿਆਰ ਤੋਂ ਬਿਨਾ ਸਾਹਿਬ ਮੇਰਾ ਮਿਲਦਾ ਨਾ।
ਸ਼ਾਹ ਸਿਕੰਦਰ ਕੌਰੂ ਵਰਗੇ ਗਏ ਜਹਾਨੋਂ ਖਾਲੀ, ਗਏ ਜਹਾਨੋਂ ਖਾਲੀ। ਮੇਰੀ ਮੇਰੀ ਕਰਦੇ ਤਰ ਗਏ ਦੁਰਯੋਧਨ ਤੇ ਬਾਲੀ, ਦੁਰਯੋਧਨ ਤੇ ਬਾਲੀ। ਗਿਰਜਾ ਮਾਸਨ ਖਾਇਆ ਜਿਨ ਕਾ, ਜਿੱਤ ਨਾ ਹੋਣੀ ਹਾਰ ਬਿਨਾ। ਸਤਿਗੁਰ ਮਿਲਦਾ ਨਾ, ਪਿਆਰਾ ਮਿਲਦਾ ਨਾ, ਪਿਆਰ ਤੋਂ ਬਿਨਾ ਹੋ ਮੁਰਸ਼ਦ ਮਿਲਦਾ ਨਾ।
ਨਾਮ ਜਪਣ ਨੂੰ ਜੀਭਾ ਬਖਸ਼ੀ, ਗੁਰ ਦਰਸ਼ਨ ਨੂੰ ਅੱਖੀਂ। ਇੱਕ ਇੱਕ ਅੰਗ ਅਮੋਲਕ ਤੇਰਾ, ਸਵਾਸ ਮਿਲੇ ਨੇ ਲੱਖੀਂ। ਇੱਕ ਇੱਕ ਅੰਗ ਅਮੋਲਕ ਤੇਰਾ, ਸਵਾਸ ਮਿਲੇ ਨੇ ਲੱਖੀਂ। ਹਾਂ ਕਾਫਰ ਹੋ ਕੇ ਜਨਮ ਗਵਾਉਂਦਾ, ਤੁਰਦਾ ਨਿਤ ਵਿਚਾਰ ਬਿਨਾ। ਸਤਿਗੁਰ ਮਿਲਦਾ ਨਾ, ਮੁਰਸ਼ਿਦ ਮਿਲਦਾ ਨਾ, ਪਿਆਰ ਤੋਂ ਬਿਨਾ ਸਾਹਿਬ ਮੇਰਾ ਮਿਲਦਾ ਨਾ।
ਗੋਰਾ ਸਿੰਘ ਮੁਸਾਫਰ ਕਹਿੰਦਾ ਝੂਠੀ ਦੁਨੀਆਦਾਰੀ, ਝੂਠੀ ਦੁਨੀਆਦਾਰੀ। ਪੂਰੇ ਗੁਰ ਦੇ ਲੱਗ ਜਾ ਚਰਨੀ, ਸੁਧਰ ਜਾਊ ਦੁਨੀਆਦਾਰੀ, ਸੁਧਰ ਜਾਊ ਦੁਨੀਆਦਾਰੀ। ਪ੍ਰੇਮ ਪਿਆਲਾ ਪੀ ਕੇ ਨਗਮਾ, ਗਾਉਣਾ ਕੀ ਮੁਰਾਰ ਬਿਨਾ। ਉਹ ਸਤਿਗੁਰ ਮਿਲਦਾ ਨਾ, ਮੁਰਸ਼ਿਦ ਮਿਲਦਾ ਨਾ, ਪਿਆਰ ਤੋਂ ਬਿਨਾ ਪਿਆਰਾ ਮਿਲਦਾ ਨਾ।